ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ 14 ਮਹੱਲਾ 5 ਕਾਰ ਤੀਜਾ ਚੌਪਦੇ ਇਕ ਓੰਕਾਰ ਸਤਗੁਰ ਪਰਸਾਦ ਮਿਲ ਪੰਚ ਨਹੀਂ ਸਹਿ ਸਾਚੂ ਕਾਇਆ ਸਿੱਖਦਾਰ ਨਹ ਪਤੀ ਆਇਆ आगे जेरा मिल राजन राम बेरा मिल पंचो नहीं सहसा चुकाया सिदारो नह पति आया ਗੇ ਜੇ ਰਾ ਮਿਲ ਰਾਜਨ RAM ਨਈ 베ਰਾ ਆਬ ਢੂੰਡਨ ਕਤੋਂ ਨਾ ਜਾਈ ਗੋਬਿੰਦ ਭੇਟੇ ਗੁਰ ਗੋਸਾਈ ਰਹਾਓ ਆਇਆ ਪ੍ਰਭ ਦਰਬਾਰਾ ਤਾਂ ਸਗਲੀ ਮਿਟੀ ਪੁਕਾਰਾ ਲਬਦ ਆਪਣੀ ਪਾਈ ਤਾਂ ਕਤ ਆਵੇ ਕਤ ਜਾਈ ਤਹ ਸਾਚ ਨਿਆਏ ਨੀ ਬੇਰਾ ਵਾ ਸਮ ਠਾਕੁਰ ਸਮ ਚੇਰਾ ਅੰਤਰ ਜਾਮੀ ਜਾਣੈ ਬਿਨ ਬੋਲਤ ਆਪ ਪਛਾਨੈ ਸਰਬ ਥਾਨ ਕੋ ਰਾਜਾ ਤਹ ਅਨਹਦ ਸ਼ਬਦ ਆਗਾਜਾ ਤਿਸ ਪੈ ਕਿਆ ਚਤੁਰਾਈ ਮਿਲ ਨਾਨਕ ਆਪ ਗਵਾਈ ਸਰਬ ਥਾਨ ਕੋ ਰਾਜਾ ਤਹ ਅਨਹਦ ਸਬਦ ਅਗਾਜਾ ਤਿਸ ਪੈ ਕਿਆ ਚਤੁਰਾਈ मिल नानक आप गवाई वाहे गुरु जी का खालसा वाहे गुरु जी की फतेह सोरठ महला पंजवा घर तीजा चौपदे ਇਕ ਓੰਕਾਰ ਸਤਗੁਰ ਪ੍ਰਸਾਦ ਏ ਭਾਈ ਨਗਰ ਦੇ ਪੈਂਚਾ ਨੂੰ ਮਿਲ ਕੇ ਕਮਾਦਿਕਾ ਵੈਰੀਆਂ ਤੋਂ ਪੈ ਰਿਹਾ ਸਹਿਮ ਦੂਰ ਨਹੀਂ ਕੀਤਾ ਜਾ ਸਕਦਾ ਸਰਦਾਰਾਂ ਲੋਕਾਂ ਤੋਂ ਵੀ ਤਸੱਲੀ ਨਹੀਂ ਮਿਲ ਸਕਦੀ ਕਿ ਇਹ ਵੈਰੀ ਤੰਗ ਨਹੀਂ ਕਰਨਗੇ ਸਰਕਾਰੀ ਹਾਕਮਾਂ ਅੱਗੇ ਵੀ ਇਹ ਝਗੜਾ ਪੇਸ਼ ਕੀਤਾ ਕੁਝ ਨਹੀਂ ਬਣਦਾ ਪ੍ਰਭੂ ਪਾਸਾਂ ਨੂੰ ਮਿਲ ਕੇ ਫੈਸਲਾ ਹੋ ਜਾਂਦਾ ਹੈ ਤੇ ਕਮਾਦਿਕ ਵੈਰੀਆਂ ਦਾ ਡਰ ਮੁੱਕ ਜਾਂਦਾ ਹੈ ਜਦੋਂ ਗੋਬਿੰਦ ਨੂੰ ਗੁਰੂ ਨੂੰ ਸ੍ਰਿਸ਼ਟੀ ਦੇ ਖਸਮ ਨੂੰ ਮਿਲ ਪਏ ਤਦੋਂ ਹੁਣ ਕਮਾਦਿਕ ਵੈਰੀਆਂ ਤੋਂ ਪੈ ਰਹੇ ਸਹਿਮ ਤੋਂ ਬਚਣ ਲਈ ਕਿਸੇ ਹੋਰ ਥਾਂ ਆਸਰਾ ਭਾਲਣ ਦੀ ਲੋੜ ਨਹੀਂ ਪੈਂਦੀ ਰਹਾਉ ਏ ਭਾਈ ਜਦੋਂ ਮਨੁੱਖ ਪ੍ਰਭੂ ਦੀ ਹਜ਼ੂਰੀ ਵਿੱਚ ਪਹੁੰਚਦਾ ਹੈ ਤਜੋੜਦਾ ਹੈ ਤਦੋਂ ਇਸ ਦੀ ਕਾਮਾ ਦੀਆਂ ਵੈਰੀਆਂ ਦੇ ਵਿਰੋਧ ਸਾਰੀ ਸਕੈਤ ਮੁੱਕ ਜਾਂਦੀ ਹੈ ਤਦੋਂ ਮਨੁੱਖ ਉਹ ਅਵਸਥਾ ਹਾਸਲ ਕਰ ਲੈਂਦਾ ਹੈ ਜੋ ਸਦਾ ਇਸ ਦੀ ਆਪਣੀ ਬਣੀ ਰਹਿੰਦੀ ਹੈ ਤਦੋਂ ਵਿਕਾਰਾਂ ਦੇ ਢਹੇ ਚੜ ਕੇ ਪਟਕਣੋਂ ਬਚ ਜਾਂਦਾ ਹੈ اے ਭਾਈ ਪ੍ਰਭੂ ਦੀ ਹਜ਼ੂਰੀ ਵੀ ਸਦਾ ਕਾਇਮ ਰਹਿਣ ਵਾਲੇ ਨਿਆ ਅਨਸਾਰਕ ਕਮਾਧਿਕਾ ਨਾਲ ਹੋ ਰਹੀ ਟੱਕਰ ਦਾ ਫੈਸਲਾ ਹੋ ਜਾਂਦਾ ਹੈ ਉਸ ਦਰਗਾਹ ਵਿੱਚ ਜਾਵਰਾਂ ਦਾ ਕੋਈ ਲਿਹਾਜ਼ ਨਹੀਂ ਕੀਤਾ ਜਾਂਦਾ ਮਾਲਕ ਤੇ ਨੌਕਰ ਇੱਕੋ ਜਿਹਾ ਸਮਝਿਆ ਜਾਂਦਾ ਹੈ ਹਰੇਕ ਦੇ ਦਿਲ ਦੀ ਜਾਣਨ ਵਾਲਾ ਪ੍ਰਭੂ ਹਜ਼ੂਰੀ ਵਿੱਚ ਪਹੁੰਚੇ ਹੋਏ ਸਵਾਲੀਏ ਦੇ ਦਿਲ ਦੀ ਜਾਣਦਾ ਹੈ ਉਸ ਦੇ ਬੋਲਣ ਤੋਂ ਬਿਨਾ ਉਹ ਪ੍ਰਭੂ ਆਪ ਉਸ ਦੇ ਦਿਲ ਦੀ ਪੀੜਾ ਨੂੰ ਸਮਝ ਲੈਂਦਾ ਹੈ हे भाई प्रभु सारे थामा दा मालिक है उस नाम मिलाप अवस्था विच मनुख दे अंदर प्रभु दी शिवसला दी वाणी रस रूप प्रभाव पा लंदी है ते मनुख कुत्ते कामादिक वैरी अपना जोर नहीं पा सकदे पर हे भाई उस नो मिलन वास्ते उस नाल कोई चलाकी नहीं कीती जा सकदी नान हे नानक काहे भाई ਜੇ ਉਸ ਨੂੰ ਮਿਲਣਾ ਹੈ ਤਾਂ ਆਪਾ ਭਾਵ ਗਵਾ ਕੇ ਉਸ ਨੂੰ ਮਿਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ